ਸਾਡੀਆਂ ਨਾ ਤਾਂ ਤਨਖਾਹਾਂ ਵਧਾਉਂਦੇ ਸਰ ਤੇ ਨਾ ਇਹਨਾਂ ਸਾਨੂੰ ਕੋਈ ਵਰਦੀ ਦਿੱਤੀ ਆ। ਕੋਈ ਵੀ ਵਾਅਦਾ ਇਹ ਨਹੀਂ ਪੂਰਾ ਕਰਦੇ। ਪਹਿਲੋਂ ਤਾਂ ਇਹਨਾਂ ਨੇ ਵੋਟਾਂ ਲੈ ਲਈਆਂ, ਹਜ਼ਾਰ ਹਜ਼ਾਰ ਰੁਪਏ ਤੇ ਕਰਕੇ ਉਹ ਵੀ ਇਹਨਾਂ ਨੇ ਵੋਟਾਂ ਲਈਆਂ, ਸਾਰੀਆਂ ਬੀਬੀਆਂ ਨੇ ਇਹਨਾਂ ਨੂੰ ਵੋਟਾਂ ਪਾ ਦਿੱਤੀਆਂ। ਹੁਣ ਇਹਨਾਂ ਨੇ ਤਨਖਾਹ ਵੀ ਸਾਡੀ ਆਉਂਦਿਆਂ ਨਹੀਂ ਵਧਾਈ ਹੈਗੀ। ਫਿਰ ਆਹ ਬੀਬੀ ਨਾਲ ਹੀ ਆ ਬੈਠੀ ਮੇਰੀ, ਇਹ ਵਿਚਾਰੀ ਬਾਕੀਪੁਰ ਤੇ ਆਉਂਦੀ ਆ, ਮਸਤਪੁਰੇ ਤੋਂ ਆਉਂਦੀ ਵਿਚਾਰੀ। 6 ਮਹੀਨੇ ਹੋ ਗਏ ਇਹਨੂੰ ਵਿਚਾਰੀ ਨੂੰ ਉਹਨਾਂ ਨੇ ਕੱਢਿਆ ਹੋਇਆ।
ਜੀ ਮਸਤਪੁਰੇ ਬਾਕੀਪੁਰ ਜਾਂਦੀ।
ਬਾਕੀਪੁਰ ਜਾ ਤੇ ਇਹਦੀ ਇਹੋ ਮੰਗ ਆ ਕਿ ਅਸੀਂ ਕੋਈ ਵੀ ਬੀਬੀ ਨਹੀਂ ਹਟਾਉਣੀ, ਆਪਣੀ ਆਪਣੀ ਡਿਊਟੀ ਤੇ ਅਸੀਂ ਇਹਨਾਂ ਬੀਬੀਆਂ ਰੱਖਣਾ।
ਪੰਜਾਬ 'ਚ ਕਿੰਨੀਆਂ ਤੁਹਾਡੇ?
ਸਾਡੀਆਂ ਪੰਜਾਬ 'ਚ ਆ 42,000, ਤਰਨਤਾਰਨ ਜ਼ਿਲ੍ਹੇ 6000 ਬੀਬੀ।
ਮੁੱਖ ਮੰਗਾਂ ਕੀ ਤੁਹਾਡੀਆਂ?
ਮੁੱਖ ਮੰਗਾਂ ਸਾਡੀਆਂ ਤੇ ਸਾਰੇ ਇਹੋ ਹੀ ਆ ਕਿ ਸਾਡੀ ਤਨਖਾਹ ਵਧਾਈ ਜਾਵੇ ਤੇ ਸਾਨੂੰ ਵੀ ਪੱਕੇ ਕੀਤਾ ਜਾਵੇ, ਦੂਜੇ ਰੈਗੂਲਰ ਕੀਤਾ ਜਾਵੇ, ਕਿਉਂਕਿ ਅਸੀਂ ਵੀ ਆਪਣੀ ਜਾ ਕੇ ਡਿਊਟੀ ਤੇ ਬਹੀਏ। ਸਾਨੂੰ ਇਹ ਟੀਚਰ ਕੋਈ ਵੀ ਨਾ ਇਹੋ ਜਿਹੇ ਕੰਮ ਕਰਨ।
ਸਰ, ਸਾਨੂੰ ਕੱਲ੍ਹ ਨੂੰ ਰਿਟਾਇਰ ਹੋਈਏ, ਸਾਨੂੰ ਵੀ ਕੋਈ ਆਸ ਹੋਵੇ ਕਿ ਸਾਡੀ ਪੈਨਸ਼ਨ ਕੁਛ ਲੱਗੇ।
ਸਾਨੂੰ ਕੋਈ ਆਸ।
ਤੁਹਾਡਾ ਪਹਿਲਾਂ ਤੋਂ।
ਮੇਰਾ ਨਾਮ ਪਰਮਜੀਤ ਕੌਰ ਆ, ਮੈਂ ਜ਼ਿਲ੍ਹਾ ਜਨਰਲ ਸਕੱਤਰ ਹਾਂ ਤੇ ਸਾਡੀ ਯੂਨੀਅਨ ਮਿਡ ਡੇ ਮੀਲ ਆ। ਤੇ ਅਸੀਂ ਸਰਕਾਰ ਅਗਾੜੀ ਮੰਗਾਂ ਰੱਖਦੇ ਹਾਂ ਕਿ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਗਏ ਸੀ, ਉਹ ਸਾਡੇ ਪੂਰੇ ਕੀਤੇ ਜਾਣ। ਸਾਨੂੰ ਕਿਹਾ ਸੀ ਕਿ ਅਸੀਂ ਸਰਕਾਰ ਬਣਦਿਆਂ ਹੀ, ਕੁਰਸੀ ਤੇ ਬਹਿੰਦਿਆਂ ਹੀ 6000 ਕਰਾਂਗੇ ਤੇ ਸਾਡੀ ਇਸ ਅਜੇ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਕੋਈ ਸਾਡੀ ਮੰਗ ਨਹੀਂ ਪੂਰੀ ਹੋਈ। ਨਾ ਹੀ ਸਾਨੂੰ ਕੋਈ ਠੰਡੀ ਗਰਮ ਵਰਦੀ ਦਿੱਤੀ ਗਈ ਆ ਤੇ ਨਾ ਹੀ ਸਾਡੀ ਤਨਖਾਹ ਦੇ ਵਿੱਚ ਕੋਈ ਵਾਧਾ ਹੋਇਆ ਤੇ ਨਾ ਹੀ ਸਾਡੀ ਕੋਈ ਛੁੱਟੀ ਦੀ ਮਨਜ਼ੂਰੀ ਆ। ਅਸੀਂ ਜਦੋਂ ਵੀ ਜਾਂਦੇ ਹਾਂ ਕਿਤੇ ਵੀ, ਸਾਡੀ ਮਜਬੂਰੀ ਹੁੰਦੀ ਆ, ਅਸੀਂ ਬੀਬੀ ਦੇ ਕੇ ਜਾਂਦੇ ਹਾਂ ਤੇ 3000 ਦੇ ਵਿੱਚੋਂ ਹੀ ਅਸੀਂ 100 ਰੁਪਈਆ ਉਹਨਾਂ ਨੂੰ ਕੀ ਦਿੰਦੇ ਦਿਹਾੜੀ, ਤੇ ਸਾਡਾ 3000 ਦੇ ਵਿੱਚ ਕੋਈ ਗੁਜ਼ਾਰਾ ਨਹੀਂ ਹੈਗਾ।
ਟੋਟਲ ਤੁਹਾਡੇ ਪੰਜਾਬ 'ਚ ਕਿੰਨੀਆਂ?
ਸਾਡੀਆਂ ਪੰਜਾਬ 'ਚ ਕੁੱਕ ਹੈਗੇ 42,000 ਤੇ ਤਰਨਤਾਰਨ ਜ਼ਿਲ੍ਹੇ 'ਚ 6000 ਵਰਕਰ ਆ।
ਤਰਨਤਾਰਨ ਜ਼ਿਲ੍ਹੇ 'ਚ। ਹੁਣ ਤੁਹਾਡੀ ਕੀ ਮੁੱਖ ਮੰਗ ਕੀ ਹੈ?
ਮੁੱਖ ਮੰਗ ਆ ਸਾਡੀ ਕਿ ਸਾਡੇ ਨਾਲ ਜਿਹੜੇ ਵਾਅਦੇ ਸੀ ਤੇ ਸਾਡੇ ਉਹ ਪੂਰੇ ਕੀਤੇ ਜਾਣ ਤੇ ਜੋ ਅਗਾੜੀ ਸਾਡੇ ਕੀ ਮੰਗ ਬਣਦੇ ਹੱਕ ਆ, ਅਸੀਂ ਸਰਕਾਰ ਦੇ ਕੋਲੋਂ ਕੀ ਸੰਘਰਸ਼ ਕਰਕੇ, ਤਿੱਖਾ ਸੰਘਰਸ਼ ਕਰਕੇ ਤੇ ਅਗਾੜੀ ਮੰਗਾਂ ਹੋਰ ਰੱਖਾਂਗੇ। ਪਹਿਲਾਂ ਜਿਹੜਾ ਸਾਡੇ ਨਾਲ ਵਾਅਦੇ ਕੀਤੇ ਗਏ ਸੀ, ਉਹ ਸਾਡੇ ਨਾਲ 6000 ਦਾ ਵਾਅਦਾ ਪੂਰਾ ਕੀਤਾ ਜਾਵੇ। ਤੇ ਸਰਕਾਰ ਦਾ ਅਸੀਂ ਬਹੁਤ ਹੀ ਪੁਤਲੇ ਸਾੜ ਮੁਜ਼ਾਹਰੇ ਕਰਦੇ, ਹਰ ਜ਼ਿਲ੍ਹੇ ਦੇ ਵਿੱਚ ਕੀ ਪੁਤਲੇ ਸਾੜਨ ਡਏ ਆ। ਅੰਮ੍ਰਿਤਸਰ ਜ਼ਿਲ੍ਹੇ 'ਚ ਵੀ ਅੱਜ ਇਹੋ ਕੁਛ ਹੋਣ ਡਿਆ ਤੇ ਤਰਨਤਾਰਨ ਜ਼ਿਲ੍ਹੇ 'ਚ ਵੀ। ਤੇ ਅਸੀਂ ਸਰਕਾਰ ਅਗਾੜੀ ਇਹੋ ਪਿੱਟ ਸਿਆਪਾ ਕਰਦੇ ਆ ਕਿ ਸਾਡੀ ਛੇਤੀ ਤੋਂ ਛੇਤੀ ਸੁਣਵਾਈ ਹੋਵੇ, ਨਹੀਂ ਤੇ ਅਸੀਂ ਵੱਧ ਤੋਂ ਵੱਧ ਚੜ੍ਹ ਕੇ ਤਿੱਖਾ ਸੰਘਰਸ਼ ਕਰਾਂਗੇ।
ਬਿਮਲਾ ਰਾਣੀ ਜੀ।
ਕੀ ਤੁਹਾਡਾ ਅੱਜ ਕਿਸ ਸੰਬੰਧ ਵਿੱਚ ਰੋਸ ਧਰਨਾ?
ਸਰ, ਇਹ 14 ਤਰੀਕ ਨੂੰ, 14 ਜੁਲਾਈ ਨੂੰ ਸਾਡੀ ਮੀਟਿੰਗ ਹੋਈ ਸੀ ਸੂਬਾ ਕਮੇਟੀ ਦੀ, ਮੈਂ ਆਪਣੇ ਲੁਧਿਆਣੇ ਦੇ ਵਿੱਚ ਰੇਲਵੇ ਦਫ਼ਤਰ 'ਚ। ਉੱਥੇ ਸਾਡਾ ਜ਼ਿਲ੍ਹਾ ਲੈਵਲ ਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਜ਼ਿਲ੍ਹਿਆਂ ਦਾ ਪ੍ਰੋਗਰਾਮ ਰੱਖਿਆ ਸੀਗਾ ਸਰਕਾਰ ਦੇ ਵਿਰੋਧ ਦੇ ਵਿੱਚ। ਜਾਂ ਜਿਵੇਂ ਹੁਣ ਜਿਮਨੀ ਚੋਣਾਂ ਆਈ ਜਾਂਦੀਆਂ ਨੇ, ਪੰਚਾਇਤੀ ਚੋਣਾਂ ਆ ਰਹੀਆਂ, ਨਗਰ ਕੌਂਸਲ ਦੀਆਂ ਆ ਰਹੀਆਂ ਨੇ, ਜਿਵੇਂ ਜੇਕਰ ਸਾਡੀਆਂ ਮੰਗਾਂ ਨਹੀਂ ਮੰਨਦੇ ਤਾਂ ਅਸੀਂ ਪੂਰ ਜ਼ੋਰ ਨਾਲ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਜਲਦ ਸਾਡੀਆਂ ਮੰਗਾਂ ਦਾ ਨਿਪਟਾਰਾ ਕੀਤਾ ਜਾਵੇ। ਜੇਕਰ ਨਾ ਕੀਤਾ ਤਾਂ ਅਸੀਂ ਬਹੁਤ ਵੱਡਾ ਜਿਹੜਾ ਇਕੱਠ, ਭਾਰੀ ਇਕੱਠ ਲੈ ਕੇ, ਜਿਵੇਂ ਅਨੰਦਪੁਰ ਸਾਹਿਬ ਦੇ ਵਿੱਚ ਠਾਠਾ ਮਾਰਦਾ ਇਕੱਠ ਵਿਖਾਇਆ ਸੀ, ਉਸ ਤਰ੍ਹਾਂ ਅਸੀਂ ਆਪਦਾ ਇਕੱਠ ਵਿਖਾ ਕੇ ਇੱਟ ਨਾਲ ਇੱਟ ਖੜਕਾਵਾਂਗੇ ਸਰਕਾਰ ਦੀ। ਜਿਹੜੀਆਂ ਪੰਜਾਬ ਦੇ ਵਿੱਚ 70,000 ਤੋਂ ਵੱਧ ਬੀਬੀਆਂ ਨੇ, ਜਿਹੜੀਆਂ ਸਾਡੀਆਂ ਕੁੱਕ ਹੈਲਪਰਾਂ, ਅਸੀਂ ਪੂਰਾ ਆਪਦਾ ਸਾਰੇ ਜਥੇਬੰਦੀਆਂ ਸੰਘਰਸ਼ ਕਮੇਟੀ ਬਣਾ ਕੇ ਅਸੀਂ ਪੂਰੀ ਤਰ੍ਹਾਂ ਸਰਕਾਰ ਦਾ ਵਿਰੋਧ ਕਰਾਂਗੇ।
ਜਦੋਂ ਇਲੈਕਸ਼ਨ ਆਈ, ਇਲੈਕਸ਼ਨ 'ਚ ਕੀ ਤੁਹਾਡਾ?
ਇਲੈਕਸ਼ਨ ਦੇ ਵਿੱਚ ਅਸੀਂ ਸਰਕਾਰ ਦਾ ਹਰ ਥਾਂ ਤੇ ਜਾ ਕੇ ਵਿਰੋਧ ਅਸੀਂ ਆਪ ਕਰਾਂਗੇ, ਉਹਨਾਂ ਦੇ ਸਾਹਮਣੇ ਸਟੇਜ ਅਸੀਂ ਆਪਣੇ ਆਗੂ ਲੀਡਰਾਂ ਨੂੰ ਲੈ ਕੇ ਲਾਵਾਂਗੇ।
ਕਿਹੜੀ ਮੁੱਖ ਮੰਗ ਤੁਹਾਡੀ ਹੈ?
ਸਰ, ਪਹਿਲੀ ਮੰਗ ਤਾਂ ਸਾਡੀ ਇਹ ਆ ਵੀ ਸਾਨੂੰ ਤਨਖਾਹ ਦੀ ਮੁੱਖ ਮੰਗ ਆ, ਸਾਡੀ ਤਨਖਾਹ 10,000 ਕੀਤੀ ਜਾਵੇ। 3000 ਨਾਲ ਕੋਈ ਮਾਇਨੇ ਨਹੀਂ ਰੱਖਦਾ ਗਾ। 3000 ਵਿੱਚ ਅਸੀਂ ਆਪਣੇ ਬੱਚਿਆਂ ਦੀ ਰੋਟੀ ਰੋਜੀ ਕਮਾਈ ਦਈਏ ਕਿ ਅਸੀਂ ਉਹਨਾਂ ਦਾ ਇਲਾਜ ਕਰਾਈਏ, ਅਸੀਂ ਕੀ ਪੜ੍ਹਾਈ ਕਰਾਈਏ, ਕੀ ਕਰਾਈਏ ਅਸੀਂ।